ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਕੀ ਹਾਲ ਆ? ਠੀਕ ਠਾਕ ਹੋ? ਹਾਂਜੀ, ਆਪਾਂ ਪ੍ਰਾਪਰਟੀ ਸਲਾਹਕਾਰ ਆਪਾਂ ਕੰਮ ਸ਼ੁਰੂ ਕੀਤਾ। ਕਿਸੇ ਨੂੰ ਪਲਾਟ ਚਾਹੀਦਾ, ਕਿਸੇ ਨੂੰ ਮਕਾਨ ਚਾਹੀਦਾ, ਕਿਸੇ ਨੂੰ ਜ਼ਮੀਨ ਚਾਹੀਦੀ ਹੈ, ਜਾਂ ਕਿਸੇ ਨੇ ਮਕਾਨ ਵੇਚਣਾ ਹੋਵੇ, ਪਲਾਟ ਵੇਚਣਾ ਹੋਵੇ, ਜ਼ਮੀਨ ਵੇਚਣੀ ਹੋਵੇ, ਤੇ ਆਪਾਂ ਉਹਦਾ ਵੀ ਕੰਮ ਸ਼ੁਰੂ ਕੀਤਾ ਨਾਲ। ਕਿਸੇ ਵੀ ਤਰੀਕੇ ਦੇ ਨਾਲ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਆ। ਪਲਾਟ ਲੈਣ ਵਿੱਚ, ਪਲਾਟ ਵੇਚਣ ਵਿੱਚ, ਮਕਾਨ ਲੈਣ ਵਿੱਚ, ਮਕਾਨ ਵੇਚਣ ਵਿੱਚ, ਜ਼ਮੀਨ ਖਰੀਦਣ ਵਿੱਚ ਤੇ ਜ਼ਮੀਨ ਵੇਚਣ ਵਿੱਚ, ਤੁਸੀਂ ਕਿਸੇ ਤਰ੍ਹਾਂ ਦਾ ਵੀ, ਜਾਂ ਕਿਸੇ ਨੇ ਬਿਜਲੀ ਕਨੈਕਸ਼ਨ ਵੇਚਣਾ ਹੋਵੇ, ਖਰੀਦਣਾ ਹੋਵੇ, ਤੁਸੀਂ ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਆ। ਗਿੱਲ ਪ੍ਰਾਪਰਟੀ ਸਲਾਹਕਾਰ। ਤੇ ਤੁਸੀਂ ਸਾਡੇ ਨਾਲ ਜਲਦੀ ਜਲਦੀ ਸੰਪਰਕ ਕਰੋ ਤਾਂ ਜੋ ਤੁਹਾਨੂੰ ਸਹੀ ਟਾਈਮ ਤੇ ਤੁਹਾਡਾ ਮਕਾਨ ਵਿਕ ਸਕੇ, ਸਹੀ ਟਾਈਮ ਤੇ ਪਲਾਟ ਵਿਕ ਸਕੇ, ਸਹੀ ਟਾਈਮ ਤੇ ਦੁਕਾਨ ਵਿਕ ਸਕੇ, ਸਹੀ ਟਾਈਮ ਤੇ ਤੁਸੀਂ ਦੁਕਾਨ ਖਰੀਦ ਸਕਦੇ ਹੋਵੋ, ਪਲਾਟ ਖਰੀਦ ਸਕਦੇ ਹੋਵੋ, ਮਕਾਨ ਖਰੀਦ ਸਕਦੇ ਹੋਵੋ। ਤੇ ਤੁਸੀਂ ਜਲਦੀ ਜਲਦੀ ਸਾਡੇ ਨਾਲ ਸੰਪਰਕ ਕਰੋ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਧੰਨਵਾਦ। ਓਕੇ।